ਸਰਕਾਰ ਦੇ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹਲਕਾ ਅਮਲੋਹ ਉਹਨਾਂ ਪੰਜ ਹਲਕਿਆਂ ਦੇ ਵਿੱਚ ਆਉਂਦਾ ਹੈ, ਜਿਨ੍ਹਾਂ ਦੇ ਵਿੱਚ ਨਸ਼ਾ ਤਸਕਰਾਂ ਦੇ ਸਭ ਤੋਂ ਵੱਧ ਕੇਸ ਤੇ ਗ੍ਰਿਫਤਾਰੀਆਂ ਹੋਈਆਂ ਨੇ। ਤਾਂ ਉੱਥੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਨਸ਼ਾ ਤਸਕਰਾਂ ਦੇ ਘਰਾਂ ਉੱਤੇ ਪੀਲਾ ਪੰਜਾ ਹਲਕਾ ਅਮਲੋਹ ਦੇ ਵਿੱਚ ਹੀ ਚੱਲਿਆ ਹੈ। ਇਹ ਕਹਿਣਾ ਹਲਕਾ ਅਮਲੋਹ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਦਾ, ਜੋ ਕਿ ਮਾਰਕੀਟ ਕਮੇਟੀ ਅਮਲੋਹ ਦੇ ਨਵਨਿਯੁਕਤ ਸੈਕਟਰੀ ਗੁਰਜੀਤ ਸਿੰਘ ਨੂੰ ਅਹੁਦਾ ਸੰਭਾਲਣ ਦੇ ਲਈ ਆਏ ਸਨ।
ਮਾਰਕੀਟ ਕਮੇਟੀ ਅਮਲੋਹ ਦੇ ਜਿਹੜੇ ਸਾਡੇ ਸਾਬਕਾ ਸਕੱਤਰ ਸੀ ਸਰਦਾਰ ਸੁਰਜੀਤ ਸਿੰਘ ਚੀਮਾ ਜੀ, ਤੇ ਉਹ ਪਿਛਲੇ ਮਹੀਨੇ ਉਹਨਾਂ ਦੀ ਰਿਟਾਇਰਮੈਂਟ ਹੋ ਗਈ ਤੇ ਉਹ ਆਪਣੀ ਹੁਣ ਰਿਟਾਇਰਡ ਲਾਈਫ ਗੁਜ਼ਾਰ ਰਹੇ ਨੇ। ਅੱਜ ਮਾਰਕੀਟ ਕਮੇਟੀ ਅਮਲੋਹ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਉਹਨਾਂ ਨੇ ਬਤੌਰ ਸੈਕਟਰੀ ਮਾਰਕੀਟ ਕਮੇਟੀ ਅੱਜ ਆਪਣਾ ਕੰਮਕਾਰ ਸੰਭਾਲਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਪਣੀ ਮੰਡੀ ਵਾਲੀ ਬੈਲਟ ਹੈ ਤੇ ਮੱਕੀ ਵਾਲੀ ਬੈਲਟ ਹੈ, ਤੇ ਪਿਛਲੇ ਕਾਫੀ ਸਮੇਂ ਤੋਂ, ਕਈ ਦਿਨਾਂ ਤੋਂ ਮੱਕੀ ਵੀ ਆ ਰਹੀ ਸੀ, ਤਾਂ ਆੜ੍ਹਤੀਆਂ ਭਰਾਵਾਂ ਦੀ ਬੜੀ ਪੁਰਜੋਰ ਸਿਫਾਰਸ਼ ਸੀ ਵੀ ਜਲਦੀ ਤੋਂ ਜਲਦੀ ਇੱਥੇ ਜਿਹੜੇ ਸੈਕਟਰੀ ਮਾਰਕੀਟ ਕਮੇਟੀ ਉਹਨਾਂ ਨੂੰ ਅਪਾਇੰਟ ਕੀਤਾ ਜਾਵੇ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬੜਸਰ ਜੀ ਦਾ, ਜਿਨ੍ਹਾਂ ਨੇ ਸਰਦਾਰ ਗੁਰਜੀਤ ਸਿੰਘ ਜੀ ਨੂੰ ਸਾਡੀ ਅਮਲੋਹ ਮੰਡੀ ਦੀ ਲੋੜ ਦੇਖਦੇ ਹੋਏ ਇੱਕ ਬੜੀ ਹੋਣਹਾਰ ਤੇ ਬੜੇ ਯੰਗ ਸੈਕਟਰੀ ਗੁਰਜੀਤ ਸਿੰਘ ਨੂੰ ਇੱਥੇ ਭੇਜਿਆ। ਮੈਂ ਉਮੀਦ ਕਰਦਾ ਹਾਂ ਕਿ ਸਰਦਾਰ ਗੁਰਜੀਤ ਸਿੰਘ ਜੀ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮੈਡਮ ਸੁਖਵਿੰਦਰ ਕੌਰ ਗਹਿਲੋਤ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਤੇ ਸਾਡੇ ਜਿੰਨੇ ਵੀ ਕਿਸਾਨ ਭਰਾ ਨੇ, ਸਾਡੇ ਆੜ੍ਹਤੀ ਭਰਾ ਨੇ, ਉਹਨਾਂ ਦਾ ਕੰਮ ਹੈ ਜਿਹੜਾ ਬਿਨਾਂ ਵਿਘਨ ਤੋਂ ਵਧੀਆ ਤਰੀਕੇ ਨਾਲ ਜਿਵੇਂ ਪਹਿਲਾਂ ਮੰਡੀ ਚੱਲਦੀ ਰਹੀ ਉਸੇ ਤਰੀਕੇ ਨਾਲ ਚੱਲੇਗਾ।
ਕਿਵੇਂ ਚੱਲ ਰਹੀ ਮੱਕੀ, ਜਿਹੜਾ ਸੀਜ਼ਨ ਆ ਰਹੀ ਹੈ ਮੱਕੀ ਕਿਵੇਂ ਪਤਾ ਨਹੀਂ।
ਇਸ ਵਾਰ ਮੱਕੀ ਦਾ ਸੀਜ਼ਨ ਆਪਣੇ ਏਰੀਏ 'ਚ ਕਾਫੀ ਵਧੀਆ ਚੱਲ ਰਿਹਾ ਜੀ। ਮੱਕੀ ਦੀ ਅਰਾਈਵਲ ਵੀ ਪਹਿਲਾਂ ਨਾਲੋਂ ਜ਼ਿਆਦਾ, ਮੇਰੇ ਕੋਲ ਐਗਜ਼ੈਕਟ ਫਿਗਰਸ ਤਾਂ ਨਹੀਂ ਹੈਗੀਆਂ, ਪਰ ਜੋ ਸੁਣਨ ਨੂੰ ਮਿਲਦਾ ਕਿ ਮੱਕੀ ਦੀ ਅਰਾਈਵਲ ਜ਼ਿਆਦਾ। ਅਤੇ ਖੁਸ਼ੀ ਦੀ ਗੱਲ ਇਹ ਹੈ ਕਿ ਕਈ ਪ੍ਰਾਈਵੇਟ ਵਪਾਰੀ ਵੀ ਨੇ ਜਿਹੜੇ ਉਹ ਇਸ ਵਾਰ ਇੱਥੇ ਖਰੀਦ ਕਰਨ ਆਏ ਨੇ ਅਤੇ ਕਿਸਾਨਾਂ ਨੂੰ ਰੇਟ ਵੀ ਵਧੀਆ ਮਿਲ ਰਿਹਾ, ਅਤੇ ਮੈਂ ਉਮੀਦ ਕਰਦਾ ਕਿ ਸੀਜ਼ਨ ਵਧੀਆ ਨਿਕਲੂਗਾ।
ਕੈਮਰਾ ਸਾਹਿਬ, ਕਾਰਵਾਈ ਹੋਈ ਆ ਭੁੱਲੂ ਮਾਜਰਾ ਨਸ਼ਾ ਤਸਕਰ ਦੇ ਉੱਤੇ, ਉਹ ਦੁਕਾਨ ਵੀ ਢਾਈ ਗਈ ਆ, ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਜਿਵੇਂ 1 ਮਾਰਚ ਤੋਂ ਸਾਡੀ ਸਰਕਾਰ ਨੇ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਨਸ਼ੇ ਖਿਲਾਫ ਇੱਕ ਯੁੱਧ ਛੇੜਿਆ ਸੀ, ਜਿਹਦਾ ਨਾਮ ਰੱਖਿਆ ਗਿਆ ਸੀ ਯੁੱਧ ਨਸ਼ਿਆਂ ਵਿਰੁੱਧ, ਅਤੇ ਇਹ ਸਰਕਾਰ ਦਾ ਇੱਕ ਫੈਸਲਾਕੁਨ ਮੁਹਿੰਮ ਹੈ ਜਿਹਦੇ ਵਿੱਚ ਅਸੀਂ ਪ੍ਰਣ ਕੀਤਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਤਸਕਰੀ ਦਾ ਕਾਰੋਬਾਰ ਹੈ ਇਹਨੂੰ ਜੜ੍ਹੋਂ ਮੁਕਾਵਾਂਗੇ। ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਹਲਕੇ ਦੀ ਜਿਹੜੀ ਪੁਲਿਸ ਹੈ ਉਹ ਇਹਦੇ ਵਿੱਚ ਬੜੀ ਅਹਿਮ ਭੂਮਿਕਾ ਨਿਭਾ ਰਹੀ ਹੈ। ਜੇ ਤੁਸੀਂ ਨੰਬਰ ਆਫ ਅਰੈਸਟਸ ਦੇਖੋਗੇ ਤਾਂ ਹਲਕਾ ਅਮਲੋਹ ਆ ਜਿਹੜਾ ਨਸ਼ਾ ਤਸਕਰਾਂ ਦੇ ਅਰੈਸਟਾਂ ਦੇ ਵਿੱਚ ਪੰਜਾਬ ਦੇ ਟੌਪ 5 ਹਲਕਿਆਂ ਦੇ ਵਿੱਚ ਆਉਂਦਾ। ਜੇ ਤੁਸੀਂ ਨੰਬਰ ਆਫ ਕੇਸਿਸ ਦੇਖੋਗੇ NDPS ਦੇ ਜਿਹੜੇ 1 ਮਾਰਚ ਤੋਂ ਬਾਅਦ ਹੋਏ ਨੇ, ਉਹਦੇ ਵਿੱਚ ਵੀ ਹਲਕਾ ਅਮਲੋਹ ਹੈ ਪੰਜਾਬ ਦੇ ਟੌਪ 5 ਹਲਕਿਆਂ ਦੇ ਵਿੱਚ ਆਉਂਦਾ। ਅਤੇ ਪੰਜਾਬ ਸਰਕਾਰ ਜਿਹੜੇ ਨਸ਼ਾ ਤਸਕਰ ਨੇ, ਨਸ਼ਾ ਤਸਕਰ ਜਿਹੜੀ ਕਾਲੀ ਕਮਾਈ ਦੇ ਨਾਲ ਪ੍ਰਾਪਰਟੀਆਂ ਬਣਾਉਂਦੇ ਨੇ, ਉਹ ਪ੍ਰਾਪਰਟੀਆਂ 'ਤੇ ਬੁਲਡੋਜ਼ਰ ਚਲਾ ਕੇ ਬੁਲਡੋਜ਼ਰ ਵੀ ਢਾਹ ਰਹੀ ਹੈ।
ਮੇਰੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਹਲਕਾ ਅਮਲੋਹ ਇਹਨਾਂ ਕਾਰਵਾਈਆਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਨੰਬਰ 1 ਹੈ। ਅੱਜ ਪਿੰਡ ਘੁੱਲੂ ਮਾਜਰੇ ਦੇ ਵਿੱਚ ਪੰਜਵੀਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਹੋਈ ਹੈ। ਇੱਕ ਨਸ਼ਾ ਤਸਕਰ ਜਿਹੜਾ ਪਿੱਛੇ ਜੇ ਕਾਫੀ ਵੱਡੀ ਮਾਤਰਾ 'ਚ ਨਸ਼ਾ ਤਸਕਰੀ ਕਰਦਾ ਫੜਿਆ ਗਿਆ ਸੀ, ਉਹਦੀ ਜਿਹੜੀ ਦੁਕਾਨ ਹੈ ਉਹਦੇ ਉੱਤੇ ਬੁਲਡੋਜ਼ਰ ਚੱਲਿਆ, ਉੱਤੇ ਕਾਰਵਾਈ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਵੀ ਨਸ਼ਾ ਤਸਕਰ ਨੇ, ਜਿਹੜੇ ਹਲੇ ਵੀ ਬਾਜ਼ ਨਹੀਂ ਆ ਰਹੇ, ਉਹਨਾਂ ਦੇ ਉੱਤੇ ਕਾਰਵਾਈਆਂ ਕਰਾਉਣ ਦੀ ਸਾਡੀ ਪੂਰੀ ਤਿਆਰੀ ਹੈ। ਇਹ ਫੁੱਲ ਐਂਡ ਫਾਈਨਲ ਵਾਰਨਿੰਗ ਹੈ ਵੀ ਜੇ ਤੁਸੀਂ ਹਲੇ ਵੀ ਇਸ ਕੰਮ ਦੇ ਵਿੱਚ ਕੋਈ ਸ਼ਾਮਲ ਹੈ ਤਾਂ ਤੁਸੀਂ ਹੁਣ ਵੀ ਟਲ ਜਾਓ, ਨਹੀਂ ਤਾਂ ਤੁਹਾਨੂੰ ਉਦੋਂ ਹੀ ਪਤਾ ਚੱਲਣਾ ਜਿੱਦਣ ਸਰਕਾਰ ਦਾ ਬੁਲਡੋਜ਼ਰ ਪੀਲਾ ਪੰਜਾ ਤੁਹਾਡੇ ਕੋਲ।